ਗੁਰਦਾਸਪੁਰ 'ਚ ਬਲਜੀਤ ਸਿੰਘ ਪਾਹੜਾ ਨੇ ਗਊਸ਼ਾਲਾ ਸ਼ੈੱਡ ਦਾ ਰੱਖਿਆ ਨੀਂਹ ਪੱਥਰ, 20 ਲੱਖ ਦੀ ਲਾਗਤ ਨਾਲ ਬਣੇਗਾ ਗਊਸ਼ਾਲਾ ਸ਼ੈੱਡ। ਗੁਰਦਾਸਪੁਰ ਵਿਖੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾਹੜਾ ਵੱਲੋਂ ਗਊਸ਼ਾਲਾ ਸ਼ੈੱਡ ਦਾ ਨੀਂਹ ਪੱਥਰ ਰੱਖਿਆ ਗਿਆ। 20 ਲੱਖ ਦੀ ਲਾਗਤ ਨਾਲ ਬਣਨ ਜਾ ਰਿਹਾ ਹੈ ਗਊਸ਼ਾਲਾ ਦਾ ਸ਼ੈੱਡ, ਜਿਸ ਦਾ ਬਲਜੀਤ ਸਿੰਘ ਪਾਹੜਾ ਵੱਲੋਂ ਨੀਂਹ ਪੱਥਰ ਰੱਖਿਆ ਗਿਆ।
ਰੋਡ ਸਥਿਤ ਗਊਸ਼ਾਲਾ ਨੇੜੇ ਸ਼ਮਸ਼ਾਨ ਘਾਟ, ਜਿੱਥੇ ਕੁਝ ਸਮਾਂ ਪਹਿਲਾਂ ਇੱਥੇ ਜਿਹੜੇ ਸਾਡੇ ਸਵਰਗਵਾਸੀ ਬਾਬਾ ਸ਼ਿਵੀ ਜੀ ਜੋ ਇੱਥੇ ਸੇਵਾ ਕਰਦੇ ਸੀ ਤੇ ਉਹਨਾਂ ਦੇ ਨਾਲ ਸਾਰੇ ਕਮੇਟੀ ਮੈਂਬਰ, ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਕਿ 165 ਦੇ ਕਰੀਬ ਜਿਹੜੀਆਂ ਗਾਵਾਂ ਨੇ ਇੱਥੇ, ਤੇ ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਜਦੋਂ ਬਰਸਾਤੀ ਸੀਜ਼ਨ ਜਾਂ ਕੋਈ ਗਰਮੀ ਦਾ ਸੀਜ਼ਨ ਆਉਂਦਾ ਤੇ ਗਾਵਾਂ ਦੀ ਜਿਹੜੀ ਦੇਖਭਾਲ ਕਰਨ ਦੇ ਵਿੱਚ ਬੜਾ ਇੱਥੇ ਔਖਾ ਹੁੰਦਾ, ਕਿਉਂਕਿ ਜਗ੍ਹਾ ਥੋੜ੍ਹੀ ਸੀ ਤੇ ਜਿਹੜੀ ਜਗ੍ਹਾ ਵੀ ਉੱਤੇ ਵੀ ਆਰਜੀ ਸ਼ੈੱਡ ਪਏ ਹੋਏ ਸੀ। ਸੋ ਇਹਨਾਂ ਨੇ ਧਿਆਨ ਚ ਲਿਆਂਦਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ। ਸੋ ਅੱਜ 20 ਲੱਖ ਦੀ ਲਾਗਤ ਦੇ ਨਾਲ ਇੱਥੇ ਆਪਣੇ ਸ਼ੈੱਡ ਬਣਾਉਣ ਜਾ ਰਹੇ ਹਾਂ ਤੇ ਉਹਦੇ ਅੰਦਰ ਪ੍ਰੋਪਰ ਖੁਰਲੀਆਂ, ਪਾਣੀ ਦਾ ਇੰਤਜ਼ਾਮ ਸਾਰਾ ਪ੍ਰੋਪਰ ਵਧੀਆ ਤਰੀਕੇ ਨਾਲ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਜ ਅਸੀਂ 60 ਬਾਏ 30 ਦਾ ਜਿਹੜਾ ਵਾ ਉਹਨੂੰ ਹਾਲ ਦਾ ਜਿਹੜਾ ਨਿਰਮਾਣ ਸ਼ੁਰੂ ਕੀਤਾ ਤੇ ਇਹਦੇ ਠੇਕੇਦਾਰ ਨੂੰ ਕਹਿ ਦਿੱਤਾ ਕਿ ਫਰਦਰ ਜਿਹੜਾ ਵਾ ਇਹਨੂੰ ਹੋਰ ਵੀ ਵਧਾਵਾਂਗੇ। ਜਿੰਨੇ ਵੀ ਇੱਥੇ ਅੱਜ ਸਾਡੇ ਗਾਵਾਂ ਜਿੱਦਾਂ 165 ਨੇ, ਹੋਰ ਜਿੰਨਾ ਸਾਨੂੰ ਵਧਾਉਣਾ ਪਿਆ ਉਹ ਵੀ ਅਸੀਂ ਵਧਾਵਾਂਗੇ। ਫੰਡ ਜਿਹੜੇ ਆ ਉਹ, ਇਹ ਕੰਮ ਰੁਕੇਗਾ ਨਹੀਂ ਹੁਣ। ਇਹ ਕੰਮ ਜਿਹੜਾ ਵਾ ਇਹਨੂੰ ਪ੍ਰੋਪਰ ਜੇ ਇਹਨਾਂ ਨੇ ਕਮੇਟੀ ਨੇ ਬੀੜਾ ਚੁੱਕਿਆ, ਇਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਤੇ ਇਹ ਬੜੀ ਵੱਡੀ, ਕਿਉਂਕਿ ਗਊ ਮਾਤਾ ਦੀ ਸੇਵਾ ਜਿਹੜੀ ਆ ਬਹੁਤ ਇਹਦਾ ਮਹੱਤਵ ਆ, ਬਹੁਤ ਵੱਡੀ ਸੇਵਾ ਵਾ। ਸੋ ਸ਼ਹਿਰ ਵਾਸੀਆਂ ਦਾ ਵੀ ਬੜਾ ਸਹਿਯੋਗ ਆ। ਅੱਜ ਸ਼ਹਿਰ ਵਾਸੀ ਖੁਸ਼ ਵੀ ਨੇ, ਕਿਉਂਕਿ ਮੈਂ ਦੇਖਦਾ ਇੱਥੇ ਅੱਗੇ ਵੀ ਦੋ ਚਾਰ ਵਾਰੀ ਆਇਆ, ਇੱਥੇ ਕਈ ਲੋਕ ਜਿਹੜੇ ਨੇ, ਸ਼ਹਿਰ ਵਾਸੀ ਜਿਹੜੇ ਨੇ, ਉਹ ਇੱਥੇ ਸੇਵਾ ਕਰਦੇ ਨੇ ਆਣ ਕੇ, ਕੋਈ ਆਣ ਕੇ ਚਾਰਾ ਲੈ ਕੇ ਆਉਂਦਾ ਜਾਂ ਕੁਝ ਹੋਰ ਵੀ ਜਿਹੜੀ ਕੋਈ ਹੈਲਪ ਹੁੰਦੀ ਹੈ ਉਹ ਵੀ ਇੱਥੇ ਕਰਦੇ ਨੇ। ਸੋ ਅੱਜ ਸਾਰੇ ਕਮੇਟੀ ਮੈਂਬਰਾਂ ਦਾ ਵੀ ਧੰਨਵਾਦ ਆ, ਸਾਰੇ ਕੌਂਸਲਰ ਸਾਹਿਬਾਨਾਂ ਦਾ ਵੀ ਧੰਨਵਾਦ ਆ, ਕਿਉਂਕਿ ਇਹ ਜੇ ਇਕੱਲਾ ਬੰਦਾ ਜੇ ਕਹੇ ਵੀ ਮੈਂ ਕਰਨਾ ਕਾਰਜ, ਉਹ ਅਸੰਭਵ ਆ, ਸਾਰਿਆਂ ਨਾਲ ਰਲ ਮਿਲ ਕੇ ਹੀ ਹੋ ਸਕਦਾ। ਇਸ ਤੋਂ ਇਲਾਵਾ ਜੇ ਅੱਜ 20 ਲੱਖ ਰੁਪਈਏ ਦੀ ਲਾਗਤ ਨਾਲ ਇਹ ਸ਼ੁਰੂ ਕੀਤਾ, ਉਸ ਤੋਂ ਇਲਾਵਾ ਜੇ ਕੋਈ ਹੋਰ ਵੀ ਇੱਥੇ ਮਦਦ ਆਪਣੇ ਨੂੰ ਕਰਨਾ ਪਿਆ, ਭਾਵੇਂ ਕੋਲੋਂ ਆਪਣੀ ਜੇਬ ਚੋਂ, ਪਾਕਟ ਚੋਂ ਆਪਾਂ ਕਲੈਕਟ ਕਰਕੇ ਇੱਥੇ ਕਰਾਂਗੇ, ਇਹਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਇਹਨੂੰ ਗਊਸ਼ਾਲਾ ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਸੋ ਸਾਰੇ ਹੀ ਮੈਂ ਸ਼ਹਿਰ ਵਾਸੀਆਂ ਦਾ ਇੱਥੇ ਤੇ ਸਾਰੇ ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਦਾਂ ਹੀ ਸੇਵਾ ਜਿਹੜੀ ਆ ਉਹ ਅੱਗੇ ਅਸੀਂ ਕਰਦੇ ਰਹੀਏ। ਧੰਨਵਾਦ।
ਗਊਸ਼ਾਲਾ ਦੇ ਸ਼ੈੱਡ ਵਾਸਤੇ ਬਹੁਤ ਸਖਤ ਜ਼ਰੂਰਤ ਹੈ। ਸਾਡੀ ਗਊਆਂ ਨੂੰ ਬਹੁਤ ਪਰੇਸ਼ਾਨੀ ਹੈਗੀ। ਸਾਨੂੰ ਹਰ ਸਾਲ ਗਊਆਂ ਨੂੰ ਸਾਂਭਣ ਵਾਸਤੇ ਕਈ ਗਾਈਂ ਸਾਡੇ ਤੰਗੀ ਨਾਲ ਮਰੀ ਜਾਂਦੀਆਂ, ਬੱਚੇ ਮਰ ਜਾਂਦੇ ਹੈਗੇ। ਤੇ ਪਾਹੜਾ ਸਾਹਿਬ ਅੱਗੇ ਇਹਨਾਂ ਅੱਗੇ ਬੇਨਤੀ ਕੀਤੀ, ਇਹਨਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ।
ਅੱਜ ਇਹ ਆਪਣੇ ਸ਼ੁਭ ਹੱਥਾਂ ਨਾਲ ਉਦਘਾਟਨ ਕਰ ਰਹੇ ਆ ਇਹ ਸ਼ੈੱਡ ਦਾ ਗਊਸ਼ਾਲਾ ਵਾਸਤੇ, ਜਿੰਨਾ ਸਾਨੂੰ ਆਉਣੇ ਸਮੇਂ ਵਾਸਤੇ ਕਾਫੀ ਰਿਆਤ ਰਹੇਗੀ, ਗਊਆਂ ਦੀ ਸੇਵਾ ਹੋਏਗੀ। ਅਸੀਂ ਸਰ ਰਲ ਮਿਲ ਗਊ ਸੇਵਾ ਕਰਾਂਗੇ ਤਾਂ ਸਾਰਿਆਂ ਦਾ ਸਾਡਾ ਜੀਵਨ ਸਫਲ ਹੋ ਜਾਏਗਾ ਤੇ ਗਊ ਮਾਤਾ ਵੀ ਖੁਸ਼ ਰਹੇਗੀ ਤੇ ਉਹਨਾਂ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਵੀ ਬਣਦੀ ਹੈ।
ਕਿੰਨੀ ਦੇਰ ਤੋਂ ਤੁਹਾਡੀ ਇਹ ਮੰਗ ਸੀ?
ਸਾਡੀ ਇਹ 4-5 ਸਾਲ ਤੋਂ ਮੰਗੀ ਗਈ, ਪਰ ਅੱਜ ਇਹਨਾਂ ਦੀ ਕਿਰਪਾ ਨਾਲ ਮਨਜ਼ੂਰ ਹੋਈ ਆ। ਆਪਣੇ ਸ਼ੁਭ ਹੱਥਾਂ ਨਾਲ ਆ ਕੇ ਆਪਣੇ ਪਾਹੜਾ ਸਾਹਿਬ ਉਦਘਾਟਨ ਕਰ ਰਹੇ ਆ।
ਕੀ ਪਰੇਸ਼ਾਨੀ ਆਉਂਦੀ ਰਹੀ ਸੀ ਇੱਥੇ ਸ਼ੈੱਡ ਨਾ ਹੋਣ ਕਰਕੇ?
ਪਰੇਸ਼ਾਨੀ ਸ਼ੈੱਡ ਨੂੰ ਨਾ ਸਾਡੇ ਕੋਲ ਗਊਆਂ ਗਿਣਤੀ ਬਹੁਤ ਜ਼ਿਆਦਾ ਹੈਗੀ, ਉਹ ਤੰਗੀ ਕਰਕੇ ਬੱਚੇ ਵੀ ਮਰ ਜਾਂਦੇ ਹੈਗੇ ਜਾਂ ਗਊਆਂ ਨੂੰ ਬੰਨ੍ਹਣ ਦੀ ਜਾਂ ਦੇਖਭਾਲ ਦੀ ਸਾਨੂੰ ਬਹੁਤ ਤੰਗੀ।
ਕਿੰਨੀਆਂ ਕੁ ਗਊਆਂ ਦੀ ਸਾਂਭ ਸੰਭਾਲ ਹੋ ਸਕਦੀ ਹੈ ਸ਼ੈੱਡ ਦੇ ਅੰਦਰ?
ਉਹ ਇਹ ਸ਼ੈੱਡ ਹੇਠਾਂ ਜਿਹੜੇ ਬਣਨਾ ਸਾਡੀ ਜਿਹੜੀ ਇਹ ਸਾਰੀਆਂ ਕਮੀਆਂ ਪੂਰੀਆਂ ਹੋ ਜਾਣਗੀਆਂ ਤੇ ਆਉਣਾ ਸਮਾਂ ਸਾਡਾ ਸੁਨਹਿਰੀ ਹੋ ਜਾਏਗਾ।
ਸ਼ਿਵ ਬਾਬਾ ਜੀ ਦਾ ਬੇਟਾ ਹੈ।
ਹਾਂਜੀ।
ਮੇਰੇ ਫਾਦਰ ਸਾਹਿਬ ਨੇ ਇਹ ਗਊਸ਼ਾਲਾ ਦੀ ਇਨੌਗਰੇਸ਼ਨ ਕਰਾਈ ਸੀ। ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਨੇ ਇਸ ਚੀਜ਼ ਨੂੰ ਚਲਾਉਣਾ ਸ਼ੁਰੂ ਕੀਤਾ ਸੀ।
ਹਾਂਜੀ।
ਤੇ ਅਸੀਂ ਬਸ ਇਸੇ ਲਈ ਇੱਥੇ ਸੀਗੀ ਖੋਲੀ ਸੀ ਕਿ ਸਾਨੂੰ ਇੱਥੇ ਗਊਆਂ ਦੀ ਸੇਵਾ ਦਾ ਮੌਕਾ ਮਿਲੇ। ਤੇ ਮੇਰੇ ਫਾਦਰ ਨੂੰ ਮੈਨੂੰ ਨਹੀਂ ਸੀ ਪਤਾ ਕਿ ਉਹਨਾਂ ਨੇ ਛੋਟੀ ਜਿਹੀ ਨੀਂਹ ਰੱਖੀ ਸੀ ਤੇ ਆ ਬਹੁਤ ਵੱਡੀ ਹੋ ਚੁੱਕੀ ਆ ਹੁਣ। ਜੋ ਮੈਨੂੰ ਦਿਖਦਾ ਹੈ ਕਿ ਇਹ ਚੀਜ਼ ਸਾਡੇ ਸ਼ਹਿਰ ਨੂੰ ਕਾਫੀ ਅੱਛੀ ਚੀਜ਼ ਮਿਲੀ ਹੈ ਇੱਥੇ। ਤੇ ਹੁਣ ਸਾਡੇ ਪਾਹੜਾ ਸਾਹਿਬ ਨੇ, ਇਹਨਾਂ ਨੇ ਇੱਥੇ ਸਾਨੂੰ ਸ਼ੈੱਡ ਦੀ ਨੀਡ ਸੀਗੀ ਤੇ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਅਸੀਂ ਸ਼ੈੱਡ ਬਣਾਉਂਦੇ ਹਾਂ। ਤੇ ਅਸੀਂ ਹੁਣ ਸ਼ੈੱਡ ਵਾਲੀ ਸਾਈਡ ਇਹਨਾਂ ਨੂੰ ਕਿਹਾ ਕਿ ਆ ਕੇ ਇੱਥੇ ਇਹ ਜਗ੍ਹਾ ਆ ਤੇ ਇੱਥੇ ਇਹਨਾਂ ਨੇ ਦੇਖੀ ਆ ਤੇ ਇੱਥੇ ਇਹਨਾਂ ਨੇ ਹੁਣ ਕੰਮ ਸ਼ੁਰੂ ਕਰਾਇਆ ਆ।